ਸਾਧ ਸੰਗਤ, ਦੁਨੀਆ ਦੇ ਉੱਤੇ ਜਦੋਂ ਵੀ ਆਪਾਂ ਕੋਈ ਘਰ ਬਣਾਈਏ, ਕੋਈ ਮਕਾਨ ਬਣਾਈਏ, ਉਹ ਬੜਾ ਖੂਬਸੂਰਤ ਬਣੇ, ਸੋਹਣਾ ਬਣੇ, ਤੇ ਆਪਾਂ ਪੁੱਛਨੇ ਆ, ਆਂਢ ਗੁਆਂਢ ਦੇ ਲੋਕ ਪੁੱਛਦੇ ਨੇ, ਭਾਈ ਤੁਹਾਡਾ ਆਰਕੀਟੈਕਟ ਕਿਹੜਾ ਸੀ ਜਿਹਨੇ ਤੁਹਾਨੂੰ ਇੰਨਾ ਸੋਹਣਾ ਨਕਸ਼ਾ ਬਣਾ ਕੇ ਦਿੱਤਾ? ਤੁਹਾਡਾ ਮਿਸਤਰੀ ਕਿਹੜਾ ਸੀ ਜਿਹਨੇ ਤੁਹਾਡਾ ਇਹ ਸੁੰਦਰ ਘਰ ਬਣਾਇਆ? ਸਾਨੂੰ ਵੀ ਉਹਦਾ ਐਡਰੈਸ ਦੱਸੋ। ਹੁਣ ਭਗਤ ਨਾਮਦੇਵ ਸਾਹਿਬ ਦਾ ਘਰ ਪਰਮਾਤਮਾ ਵਾਹਿਗੁਰੂ ਨੇ ਬਣਾਇਆ, ਮਿਸਤਰੀ ਬਣ ਕੇ ਆਇਆ ਜੀ ਰੱਬ। ਤੇ ਸਾਧ ਸੰਗਤ, ਨਾਮਦੇਵ ਦੇ ਪੜੋਸ ਵਿੱਚ ਰਹਿਣ ਵਾਲੀ ਇੱਕ ਮਾਈ ਨੇ ਪੁੱਛਿਆ, ਨਾਮਿਆ, ਜਿਹੜਾ ਮਿਸਤਰੀ ਤੇਰਾ ਘਰ ਬਣਾ ਕੇ ਗਿਆ ਹੈ ਨਾ, ਮੈਨੂੰ ਉਹਦਾ ਐਡਰੈਸ ਦੇ, ਉਹ ਕਿੱਥੇ ਰਹਿੰਦਾ ਹੈ? ਜਿੰਨੀ ਮਜ਼ਦੂਰੀ ਤੂੰ ਦਿੱਤੀ ਏ, ਤੇਰੇ ਨਾਲੋਂ ਡਬਲ ਮੈਂ ਦਿਆਂਗੀ। ਕਿਉਂਕਿ ਪੈਸੇ ਵਾਲਾ ਇਨਸਾਨ ਸੋਚਦਾ ਹੈ ਵੀ ਸ਼ਾਇਦ ਪੈਸੇ ਨਾਲ ਹੀ ਸਭ ਕੁਝ ਆ ਸਕਦਾ ਹੈ। ਭਗਤ ਨਾਮਦੇਵ ਸਾਹਿਬ ਆਪਣੀ ਬਾਣੀ ਰਾਗ ਸੋਰਠ ਵਿੱਚ ਲਿਖਦੇ ਨੇ, ਸੋਰਠ ਬਾਣੀ ਭਗਤ ਨਾਮਦੇਵ ਜੀ ਕੀ। ਭਗਤ ਜੀ ਕਹਿੰਦੇ, ਪਾੜ ਪੜੋਸਣ ਪੂਛ ਲੈ ਨਾਮਾ, ਕਾ ਪਹਿਚਾਨ ਛਵਾਈ ਹੋ। ਪਾੜ ਪੜੋਸਣ, ਪੜੋਸ ਵਿੱਚ ਰਹਿਣ ਵਾਲੀ ਮਾਈ ਨੇ ਨਾਮਦੇਵ ਨੂੰ ਪੁੱਛਿਆ, ਨਾਮਿਆ ਇਹ ਛੰਨ, ਇਹ ਘਰ ਤੂੰ ਕਿਹਦੇ ਤੋਂ ਬਣਵਾਇਆ? ਤਉ ਪੈ ਦੁਗਣੀ ਮਜੂਰੀ ਦੇਹੋ, ਮੋਕੋ ਬੇਡੀ ਦੇਹੋ ਬਤਾਈ ਹੋ। ਮੈਂ ਤੇਰੇ ਨਾਲੋਂ ਡਬਲ ਮਜ਼ਦੂਰੀ ਦਿਆਂਗੀ, ਮੈਨੂੰ ਉਸ ਬੇਡੀ ਦਾ ਪਤਾ ਤੇ ਦੱਸ। ਆਪਾਂ ਪੰਜਾਬੀ ਦੇ ਵਿੱਚ ਘਰ ਬਣਾਉਣ ਵਾਲੇ ਨੂੰ ਆਮ ਮਿਸਤਰੀ ਕਹਿੰਦੇ ਨੇ। ਮਹਾਰਾਸ਼ਟਰ ਦੇ ਲੋਕ, ਉੱਤਰ ਪ੍ਰਦੇਸ਼ ਦੇ ਲੋਕ, ਸਾਡੇ ਹਰਿਆਣੇ ਦੇ ਲੋਕ ਉਹਨੂੰ ਬਾਢੀ ਕਹਿੰਦੇ ਨੇ, ਮਹਾਰਾਸ਼ਟਰ ਚ ਉਹਨੂੰ ਬੇਡੀ ਕਹਿੰਦੇ ਨੇ। ਗੱਲ ਇੱਕੋ ਹੀ ਹੈ, ਘਰ ਬਣਾਉਣ ਵਾਲਾ ਕਾਰੀਗਰ ਮਿਸਤਰੀ। ਕਹਿੰਦੇ ਤੇਰੇ ਤੋਂ ਡਬਲ ਮਜ਼ਦੂਰੀ ਮੈਂ ਦਿਆਂਗੀ, ਮੈਨੂੰ ਉਸ ਮਿਸਤਰੀ ਦਾ ਪਤਾ ਤੇ ਦੱਸ ਕਿੱਥੇ ਰਹਿੰਦਾ ਹੈ। ਤਉ ਪੈ ਦੁਗਣੀ ਮਜ਼ਦੂਰੀ ਦੇਹੋ, ਮੋਕੋ ਬੇਡੀ ਦੇਹੋ ਬਤਾਈ ਹੋ। ਤੇ ਅੱਗੋਂ ਨਾਮਦੇਵ ਕੀ ਕਹਿੰਦੇ? ਰੀ ਭਾਈ ਬੇਡੀ ਦੇਣ ਨਾ ਜਾਈ, ਦੇਖ ਬੇਡੀ ਰਹਿਓ ਸਮਾਈ, ਹਮਾਰੇ ਬੇਡੀ ਪ੍ਰਾਣ ਆਧਾਰਾ। ਨਾਮਦੇਵ ਕਹਿੰਦਾ, ਮਾਤਾ ਉਹ ਕਿਤੇ ਇੱਕ ਥਾਂ ਰਹਿੰਦਾ ਹੋਵੇ ਤੇ ਮੈਂ ਤੈਨੂੰ ਉਹਦਾ ਐਡਰੈਸ ਦੱਸਾਂਗੀ।
ਉਹ ਤੇ ਤੇਰੇ ਤੇ ਮੇਰੇ ਸਾਰਿਆਂ 'ਚ ਬੈਠਾ ਹੈ। ਰੀ ਬਾਈ ਬੇਡੀ ਦੇਣ ਨਾ ਜਾਈ, ਦੇਖ ਬੇਡੀ ਰਿਓ ਸਮਾਈ। ਉਹ ਮਿਸਤਰੀ ਸਾਡੇ ਪ੍ਰਾਣਾਂ ਦਾ ਆਸਰਾ ਹੈ, ਸਾਰਿਆਂ ਵਿੱਚ। ਤੇ ਰਹੀ ਗੱਲ ਮਜ਼ਦੂਰੀ ਦੀ, ਤੇ ਉਹ ਪੈਸਿਆਂ ਦੀ ਮਜ਼ਦੂਰੀ ਤੇ ਨਹੀਂ ਆਉਂਦਾ। ਮਜ਼ਦੂਰੀ ਕਿਹੜੀ ਲੈਂਦਾ? ਭਗਤ ਜੀ ਕਹਿੰਦੇ, ਬੇਡੀ ਪ੍ਰੀਤ ਮਜੂਰੀ ਮੰਗੈ, ਜੋ ਕੋ ਛਾਨ ਛਵਾਵੈ ਹੋ। ਆਖਿਆ ਭਾਈ ਉਹ ਮਜ਼ਦੂਰੀ ਮੰਗਦਾ ਪ੍ਰੀਤ ਦੀ।